ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚੰਗੀ ਜਿੰਦ ਜਾਨ ਵਾਲੀ, ਵਜਨ ਵਜੂਦ ਵਾਲੀ ਬੂਰੀ ਮੱਝ ਦਿਖਾਵਾਂਗੇ। ਇਹ ਸੇਲ ਆ, ਵੀਰਾਂ ਦੀ ਵਿਕਰੀ ਲਈ ਹਾਜ਼ਰ ਆ। ਕੱਦ ਕਾਠ, ਬੋਡੀ ਸਟਰਕਚਰ ਵਗੈਰਾ ਤੁਸੀਂ ਸਟਾਰਟਿੰਗ ਦੇ ਵਿੱਚ ਗੈਸ ਕਰ ਸਕਦੇ ਹੋ ਕਿ ਕਿੱਦਾਂ ਦੀ ਆਪਾਂ ਤੁਹਾਨੂੰ ਮਹਿ ਦਿਖਾਉਣ ਜਾ ਰਹੇ ਹਾਂ। ਇਹ ਸੇਲ ਆ, ਧਾਰਾ ਮਾਰ ਕੇ ਦਿਖਾਵਾਂਗੇ, ਰੇਟ ਡਿਟੇਲ ਵੀਡੀਓ ਦੇ ਵਿੱਚ ਆਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਆਪਣਾ ਹੈਗਾ 97796 ਜੀ 21161 ਜੀ।
9779621161।
ਹਾਂਜੀ।
ਅੱਜ ਆਪਾਂ ਬੂਰੀ ਮੱਝ ਦੇਖਦੇ ਪਏ ਬਾਈ ਜੀ, ਕਿਹੜਾ ਸੂਆ ਸੂਈ ਆ?
ਵੀਰੇ ਤੀਜਾ ਸੂਆ ਸੂਈ ਹੈ ਜੀ।
ਜੀ।
ਤੇ ਦੂਸਰੇ ਸੂਏ ਨੇ 15 ਕਿਲੋ ਦੁੱਧ ਖਰਾ ਦਿੱਤਾ ਜੀ।
ਦੂਜੇ ਸੂਏ 15 ਕਿਲੋ ਦੁੱਧ ਦਿੱਤਾ।
ਖਰਾ ਜੀ।
ਜਿਹੜੀ ਕਹਿੰਦੇ ਆ ਵੀ ਪ੍ਰੋਪਰ ਹੈ ਜੰਗਲ ਦੀ ਮਹਿ ਜਮਾ ਖੇਤਾਂ ਵਾਲੀ ਹਨਾ।
ਇਹਦੇ ਨਾਲ ਬੂਰੀ ਮਹਿ ਹੈ ਜੀ, ਜਿਹਨੂੰ ਆਪਾਂ ਕਹਿੰਦੇ ਨੇ ਵੀ ਬੂਰੀ ਆ।
ਤੇ ਗਾੜੀ ਪਛਾੜੀ ਥਣਾ ਥੁਣਾ ਦੀ ਬੜੀ ਚੰਗੀ ਹੈ ਹਨਾ।
ਜਮਾ ਐਨ ਇੱਕ ਨੰਬਰ ਆ ਜੀ ਗਾੜੀ ਇਹਦੀ, ਐ ਮੰਨ ਕੇ ਚਲੋ 2.5 ਤੋਂ 3, 2.5 ਕਿਲੋ ਦੀ ਗਾੜੀ ਆਰਾਮ ਨਾਲ ਜੀ।
ਬੱਚਾ ਪਾਤਾ ਇਹਨੇ ਬੂਰਾ ਕੱਟਾ ਮੇਲ ਕਾਫ ਹਨਾ।
ਹਾਂਜੀ ਹਾਂ, ਇਹ ਬਹੁਤ ਇਹ ਰਾਂਝੇ ਦੇ ਟੀਕੇ ਦਾ ਜੀ, ਰਾਂਝੇ ਕੋਲੋਂ ਆਉਂਦਾ ਜੀ ਪੂਰਾ ਜੀ।
ਠੀਕ ਆ, ਰਾਂਝਾ ਸਾਣ ਬੂਰਾ ਜਿਹੜਾ ਮਿੱਤ ਢਾਂਡੇ ਕੋਲ ਮੱਝ ਆ, ਉਹਦਾ ਬੱਚਾ ਹੈਗਾ ਰਾਂਝਾ, ਉਹਦਾ ਅੱਗੇ ਪਿੱਛੇ ਮੇਲ ਕਾਫ ਹਨਾ।
ਹਾਂਜੀ ਹਾਂ, ਬਹੁਤ ਚੰਗਾ ਤਿਆਰ ਹੋ ਜੀ, ਕਿਸੇ ਨੇ ਤਿਆਰ ਕਰਨਾ ਕੱਟਾ ਵੀ।
ਠੀਕ ਆ, ਕੱਟਾ ਵੀ ਬੂਰਾ ਪਾਤਾ। ਜੇਰ ਓਕੇ ਜੀ।
ਜੇ ਰੋਕਿਆ ਜੀ, ਇਹ ਅੱਜ ਸਵੇਰੇ 12 ਕੁ ਵਜੇ ਸੂਈ ਸੀ।
ਸੋ ਵੀਰੋ ਜੇਰ ਆ ਪਈ ਆ, ਪ੍ਰੋਪਰ ਡਾਨਾ ਓਕੇ ਆ। ਜਾਂ ਵੀਡੀਓ ਦੇ ਵਿੱਚ ਆਪਾਂ ਦਿਖਾ ਦਈਏ, ਕਈ ਵਾਰ ਵੀਰ ਕਹਿੰਦਾ ਕਿ ਜੇਰ ਅੰਦਰ ਸੀ। ਤੇ ਬਾਈ ਜੀ ਬੱਚਾ ਬੁੱਚਾ ਵਧੀਆ ਚੱਟਦੀ, ਓਕੇ ਆ ਜਮਾ।
ਐਨ ਜਮਾ ਇੱਕ ਨੰਬਰ ਆ ਜੀ, ਆਪਾਂ ਧਾਰਾਂ ਵਗੈਰਾ ਮਾਰ ਕੇ ਦਿਖਾਵਾਂਗੇ ਜੀ। ਐਨ ਚੀਚੀ ਜਿੰਨੀ ਮੋਟੀ ਧਾਰ ਨੂੰ ਪੋਲੀ ਰੂ ਵਰਗੀ ਹੈ ਜੀ।
ਬਾਕੀ ਬਾਡੀ ਬੜੀ ਚੰਗੀ ਹੈ ਮੈਂ ਇਹਦੀ ਹਨਾ।
ਹਾਂਜੀ ਹਾਂ, ਬਾਡੀ ਬੂਡੀ ਬੜੀ ਚੰਗੀ ਆ ਜੀ, ਢਿੱਲਾ ਜਿੱਦੇ ਸਰੀਰ ਕੱਸ ਲਿਆ ਜੀ, ਮੈਂ ਸੂਏ ਤੋਂ ਬਾਹਰ ਹੋ ਗਈ, ਮੈਂ ਤਾਂ ਰੋਬ ਕੁਛ ਹੋਰ ਹੀ ਹੋਣਾ ਜੀ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਵੀਰੇ 15 ਕਿਲੋ ਤੋਂ ਪਲੱਸ ਬੜੇ ਆਰਾਮਦਾਰੀ ਨਾਲ ਦੇ ਦੂ, 15 ਕਿਲੋ ਮੰਨ ਕੇ ਲੈ ਲੇ ਬੰਦਾ,
ਠੀਕ ਹੈ, 15 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ ਹਨਾ।
ਜਿਹੜਾ ਮਰਜ਼ੀ ਲੈ ਲੇ ਵੀਰੇ। ਵਜਨ ਵਜੂਦ ਦੀ ਇੰਨੀ ਕੁ ਚੰਗੀ ਆ ਵੀ ਗੱਲ ਕਹਿਣਾ ਕੀ ਆਪਾਂ।
ਪੈਸੇ ਇਹਦੇ ਕਿੰਨੇ ਲੈਣੇ ਆਪਾਂ?
ਪੈਸੇ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਈਏ, 1,42,000 ਰੁਪਏ ਦੀ ਝੋਟੀ ਦੇਵਾਂਗੇ ਆਪਾਂ, ਮਾਨਤਾਨ ਕਰ ਦਾਂਗੇ।
ਗੁੰਜਾਇਸ਼ ਹੋ ਜੂਗੀ। ਠੀਕ ਹੈ, ਕਹਿੰਦਾ ਆਪਾਂ 15 ਕਿਲੋ ਖਰਾ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
15 ਕਿਲੋ ਖਰਾ ਦੁੱਧ ਦੇ ਦੂ ਵੀਰੇ, ਬਹੁਤ ਸੋਹਣੀ ਤਿਆਰ ਤਿਊਰ ਹੋਈ ਹੋਈ,
ਬਾਕੀ ਬੂਰੀ ਚੰਗੀ ਬਾਡੀ ਵਾਲੀ ਮੈਂ, ਬੱਚੇ ਬੂਰੇ ਪਾਉ, ਸਾਣ ਬੜਾ ਚੰਗਾ ਤਿਆਰ ਹੋਊਗਾ।
ਬਹੁਤ ਚੰਗਾ ਬੱਚਾ ਤਿਆਰ ਹੋਣਾ ਜੀ। ਮਗਰ ਕੱਟੀਆਂ ਲੈਣੀਆਂ ਕਿਸੇ ਨੇ ਪੂਰੀਆਂ ਤਾਂ ਵੀ ਬਹੁਤ ਵਧੀਆ ਜੀ।
ਠੀਕ ਹੈ, ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਐਨ ਮੋਟਾ ਮੋਟਾ ਚੋਣਾ ਤੇ ਮੁੱਠੀ ਵਾਲਾ ਚੋਣਾ ਜਮਾ।
ਐਨ ਗੰਨੇ ਵਰਗੀ ਮੋਟੀ ਚਪਾਈ ਪੈਂਦੀ ਹੈ ਢਿੱਲੋਂ,
ਤੇ ਬਾਕੀ ਥਣਾਂ 'ਚ ਬਿੱਥੀ ਬਹੁਤ ਆ ਹਨਾ।
ਐਨ ਫੁੱਟ ਫੁੱਟ ਤੇ ਥਣ ਲੱਗਿਆ।
ਸੋ ਆਹ ਦੇਖੋ ਯਾਰ, ਚੋਣ ਦੇਖੋ ਜਮਾ ਕਰਨੇ ਵਰਗਾ ਜਮਾ।
ਚੋਣ ਦਾ ਤਾਂ ਬੇਫਿਕਰ ਹੋ ਕੇ ਆ ਜੇ ਵੀਰੇ ਆਪਣੇ ਕੋਲੇ ਬੰਦਾ ਜੀ।
ਠੀਕ ਹੈ, ਤੇ ਰੇਟ ਕਰਿਆ ਇਹਦਾ 1,42,000 ਰੁਪਇਆ ਹਨਾ।
1,42,000 ਰੁਪਏ।
ਸੋ ਲੇਵਾ ਦੇਖੋ ਯਾਰ, ਪਾਸੇ ਕਰੀ ਮੜਿਆ ਗੋਡਾ। ਸੋ ਆਹ ਦੇਖੋ ਯਾਰ, ਕਿਆ ਬਾਤਾਂ, ਕੱਲਾ ਕੱਲਾ ਥਣ ਨਹੀਂ ਖੜਮਾ।
ਇਹ ਕਹੇ ਜਿਹਾ ਥਣ ਮਾਰਿਆ ਕਰਾਂ ਵਾਲਾ ਕੱਢ ਕੇ।
1,42,000, ਬੂਰੀ ਮੈਂਹ ਚੰਗੀ ਬਾਡੀ ਵਾਲੀ, ਬੱਚੇ ਵੀ ਪੂਰੇ ਪਾ ਰਹੀ ਹੈ। 1,42 ਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ। ਦੁੱਧ 15 ਕਿਲੋ ਮੰਨ ਕੇ ਪਰਚੇਸ ਕਰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਬਾਡੀ ਬੂਡੀ ਮੈਂਹ ਦੀ ਚੰਗੀ ਸਾਫ ਸੁਥਰੀ ਰਾਜੀ ਸੰਭੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਫੁੱਲ ਸਾਈਜ਼ ਦੇ ਵਿੱਚ ਆ। ਬਾਡੀ ਬੂਡੀ ਮੈਂਹ ਦੀ ਬਹੁਤ ਜ਼ਿਆਦੇ ਆ। ਤੀਜਾ ਸੂਆ ਤਾਜੀ ਸੂਈ ਵੀ ਆ, ਧਾਰਾਂ ਮਾਰ ਕੇ ਦਿਖਾਤੀਆਂ, ਜੇਰ ਬਿਲਕੁਲ ਇਹਦੀ ਓਕੇ ਆ। ਤੇ
ਢਿੱਲੋਂ ਚ ਕੋਈ ਚੰਗੀ ਸੇਵਾ ਵਾਲਾ ਹੋਵੇ, 17 18 ਕਿਲੋ ਵੀ ਝੋਟੀ ਦੁੱਧ ਦੇ ਸਕਦੀ ਹੈ ਇਹ।
ਜਾਇਜ਼ ਗੱਲ ਆ ਜਮਾ। ਸੋ ਬਾਡੀ ਬੂਡੀ ਦੇਖੋ ਯਾਰ ਮੈਂਹ ਦੀ ਬੜੀ ਜ਼ਬਰਦਸਤ ਤੇ ਮੁੱਠੀ ਵਾਲਾ ਥਣ ਆ ਜਮਾ।
ਹਾਂ, ਇਹ ਤਾਂ ਤਾਜੀ ਹੈ, ਜਿੱਦੇ ਚੌਥੇ ਪੰਜਵੇਂ ਦਿਨ ਸਰੀਰ ਕੱਸ ਲੈਣਾ ਮੈਂਹ ਨੇ, ਗੱਲਾਂ ਕੁਝ ਹੋਰ ਹੋਣਗੀਆਂ ਇਹਦੀਆਂ।
ਜੀ, 1,42 ਚ ਮਾਣ ਤਾਣ ਤਾਂ ਆਪਾਂ ਕਰ ਦਾਂਗੇ।
ਬਾ ਮਾਣ ਤਾਣ ਕਰ ਦਾਂਗੇ ਜੀ।
ਜਾਇਜ਼ ਗੱਲ ਆ, ਮੋੜ ਲੈ ਵੀ। ਸੋ ਵੀਰੋ, ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ, ਕੋਈ ਪਾਸਾ ਆਸਾ ਨਹੀਂ, ਬਿਲਕੁਲ ਸਾਫ ਸੁਥਰੇ ਲੇਵੇ ਦੀ। ਸੋ ਥਣ ਦੇਖੋ ਜਮਾ, ਕਿਆ ਬਾਤਾਂ, ਨਜ਼ਾਰੇਦਾਰ ਵਾਲੀ ਕਰਮ ਵਾਲੀ ਜਿਹਦੇ ਘਰੇ ਚਲੇਗੀ ਸਵਾਦ ਲਿਆ ਦੂ ਜਮਾ, ਤੁਸੀਂ ਵੇਚਣੀ ਨਹੀਂ, ਰਵਾ ਤਿਆਰ ਕਰ ਦੂ ਘਰੇ। ਬਾਕੀ ਬੱਚਾ ਮੇਲਕਾ ਬੂਰਾ ਚੰਗਾ ਸਾਹਣ ਤਿਆਰ ਹੋਊਗਾ, ਲੋਕ ਸਾਹਣ ਤੇ ਗੱਲਾਂ ਕਰਨਗੇ ਜਿੱਦੇ ਸਾਹਣ ਤਿਆਰ ਹੋ ਗਿਆ। ਚੰਗੇ ਨਾਮੀ ਸਾਹਣ ਦਾ ਬੱਚਾ ਹੈਗਾ ਇਹ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 9779621161 ਵੀਰ ਦਾ ਮੋਬਾਈਲ ਨੰਬਰ ਹੈ। 1,42,000 ਰੁਪਏ ਕੀਮਤ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣੇ ਚੈਨਲ ਨੂੰ ਪਿਆਰ।